ਇਹਦੇ ਜਿਹੜੇ ਸਾਡੇ ਇਹ ਕੋਠੀ ਦੇ ਉੱਤੇ ਜੋ ਖਰਚਾ ਹੋਇਆ ਹੈਗਾ ਉਹਦੀ ਅਸੀਂ ਅਸੈਸਮੈਂਟ ਟੀਮ ਲਵਾਈ ਹੈ ਚੰਡੀਗੜ੍ਹ ਤੋਂ, ਟੀਮ ਆਈ ਹੈ। ਉਹਦਾ ਸਰਚ ਵਾਰੰਟ ਅਸੀਂ ਲਿਆ ਕੋਲੋਂ ਆਨ ਤੋਂ। ਉਹਦੇ ਸੰਬੰਧ ਦੇ ਵਿੱਚ ਇਹਦੇ ਫਾਦਰ ਨੂੰ ਅਸੀਂ ਕਾਲ ਕੀਤਾ ਹੈਗਾ। ਹੁਣ ਉਹਦੀ ਅਸੈਸਮੈਂਟ ਕਰਾਉਣੀ, ਅੰਦਰ ਜੋ ਫਰਨੀਚਰ ਵਗੈਰਾ ਪਿਆ, ਜੋ ਹੋਰ ਹੈ, ਉਹਦਾ ਮੀਮੋ ਬਣੂਗਾ। ਉਸ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ ਅੱਗੇ ਜੋ ਵੀ। ਕਿੰਨੀ ਕਿੰਨੀ ਕੋਸਟ ਦਾ ਕੀ ਆ, ਉਹ ਸਾਡੀ ਟੈਕਨੀਕਲ ਟੀਮ ਕੱਢੂਗੀ।
ਨਹੀਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਜਿਹੜੀ ਮਿਣਤੀ ਕੀਤੀ, ਆਪਣਾ ਕੀਤਾ ਹੋਇਆ ਕਿ ਵੀ ਕੋਠੀ ਪਲੱਸ ਜਿਹੜੀਆਂ ਗੱਡੀਆਂ, ਉਹ ਸਾਰਿਆਂ ਦੀ ਅਸੈਸਮੈਂਟ ਹੋਈ ਹੋਈ ਸੀਗੀ, ਹੁਣ ਕਿਹੜੇ ਸਮਾਨ ਦੀ ਰਹੀ?
ਇਹਦੀ ਜਿਹੜੀ ਕੋਠੀ ਦੇ ਉੱਤੇ ਖਰਚਾ ਹੋਇਆ ਹੈਗਾ ਉਸ ਟਾਈਮ ਦੇ ਵਿੱਚ, ਜਿਸ ਟਾਈਮ ਇਹ ਬਿਲਟ ਹੋਈ ਹੈਗੀ, ਕਿਉਂਕਿ ਜੋ ਵਿਜੀਲੈਂਸ ਦੀ ਇਨਕੁਆਇਰੀ ਹੁੰਦੀ ਹੈਗੀ, ਜਿਸ ਟਾਈਮ ਦੀ ਬਿਲਟ ਕੋਈ ਕੋਠੀ ਬਣੀ, ਕੰਸਟਰਕਟ ਹੋਈ ਹੈਗੀ, ਉਸ ਟਾਈਮ ਕੀ ਇਹਦੀ ਕੋਸਟ ਸੀ, ਇਹਦੇ ਹੁਣ ਪ੍ਰੈਜ਼ੈਂਟ ਤਾਂ ਕੋਈ ਹੋਰ ਹੋਊਗੀ ਇਹਦੀ, ਉਸ ਕੋਸਟ ਦੇ ਮੁਤਾਬਕ ਦੇਖਿਆ ਜਾਂਦਾ ਸਾਰਾ। ਉਹ ਅਸੀਂ ਕਿਉਂਕਿ ਇਨਵੈਸਟੀਗੇਸ਼ਨ ਦਾ ਮੈਟਰ ਹੈ, ਅਸੀਂ ਸਾਰਾ ਸਾਡੀ ਟੀਮ ਜਿਹੜੀ ਹੈਗੀ ਉਹ ਕਰੂਗੀ, ਟੈਕਨੀਕਲ ਟੀਮ। ਅਸੀਂ ਖੁਦ ਅਸੈਸ ਨਹੀਂ ਕਰ ਸਕਦੇ, ਉਹ ਟੈਕਨੀਕਲ ਟੀਮ ਲਵਾਈ ਹੋਈ ਅਸੀਂ, ਉਹ ਸਾਡੀ ਆ ਗਈ ਹੈ। ਉਹ ਹੁਣ ਇਹਦੇ ਫਾਦਰ ਜਿਹੜੇ ਨੇ ਇੱਥੇ ਲੌਕ ਹੈਗਾ, ਉਹਨੂੰ ਕਾਲ ਕੀਤਾ ਤੇ ਜਦੋਂ ਆ ਜਾਂਦੇ ਸੀ ਉਹਦੇ ਬਾਅਦ ਟੈਕਨੀਕਲੀ
ਸਰ, ਕੱਲ੍ਹ ਦੀ ਗ੍ਰਿਫਤਾਰ ਕੀਤੀ ਹੋਈ ਹੈ ਅਮਨਦੀਪ ਕੌਰ ਨੂੰ, ਕੋਈ ਕੁਛ ਖੁਲਾਸੇ, ਕੁਛ ਗੱਲਾਂ ਸਾਹਮਣੇ ਆਈਆਂ?
ਨਹੀਂ, ਉਹ ਸਾਡਾ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਅਜੇ ਪਹਿਲਾਂ ਸਾਡਾ ਜਿਹੜਾ ਇਸ਼ੂ ਹੈਗਾ ਮੇਨ ਇਹਦੇ 'ਚ ਇਹਦੀਆਂ ਜਿਹੜੀਆਂ ਪ੍ਰਾਪਰਟੀ ਦੇ ਨਾਲ ਰਿਲੇਟਡ, ਕਿਉਂਕਿ ਐਸੈਟਸ ਜਿਹੜੇ ਬਣਾਏ ਨੇ ਉਹਨਾਂ ਦੇ ਰਿਗਾਰਡਿੰਗ ਅਸੀਂ ਸਾਰੀ ਕਰ ਰਹੇ ਹਾਂ।
ਡਿਪਟੀ ਸਾਹਿਬ, ਜਿਵੇਂ ਅੱਜ 3 ਦਿਨਾਂ ਦਾ ਰਿਮਾਂਡ ਲਿਆ, ਉਹਦੇ ਚ ਕੀ ਲੱਗਦਾ ਤੁਹਾਨੂੰ ਜਿਹੜਾ ਪੁੱਛਣ ਵਾਲਾ ਹੈ?
ਨਹੀਂ, ਹਾਲੇ ਇਸ ਬਾਰੇ ਅਸੀਂ ਕਿਉਂਕਿ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ, ਅਸੀਂ ਕੁਝ ਵੀ ਮਤਲਬ ਇਹਦੇ ਚ
ਕੋਈ ਇਸ ਤੋਂ ਇਲਾਵਾ ਵੀ ਕੁਛ? ਅਸੈਸਮੈਂਟ ਤੋਂ ਇਲਾਵਾ ਕੋਈ ਹੋਰ ਵੀ ਕੁਝ?
ਨਹੀਂ, ਹਾਲੇ ਅਸੈਸਮੈਂਟ ਪਹਿਲਾਂ ਸਾਡਾ ਫਸਟ ਜਿਹੜਾ ਟਾਸਕ ਹੈਗਾ ਉਹਦੀ ਜੋ ਸਾਡਾ ਟੈਕਨੀਕਲੀ ਹੈਗਾ ਉਹਨੂੰ ਅਸੀਂ ਕਰਾਂਗੇ, ਪਹਿਲਾਂ ਅਸੈਸ ਕਰਾਂਗੇ, ਉਸ ਤੋਂ ਬਾਅਦ ਕਿੰਨੀ ਕੋਸਟ ਦਾ ਕੀ ਹਿਸਾਬ ਕਿਤਾਬ ਆ ਸਾਰਾ, ਅਕਾਊਂਟਸ ਕੀ ਨੇ, ਕਿੱਥੋਂ ਪੈਸਾ ਆਉਂਦਾ, ਸਾਰੀ ਵੈਰੀਫਾਈ।
ਕੋਈ ਇਹਦੇ ਵਿੱਚ ਹੋਰ ਇਨਵੋਲਵਮੈਂਟ ਕਿਸੇ ਦੀ?
ਨਹੀਂ, ਹਾਲੇ ਕੁਛ ਇਹਦੇ ਬਾਰੇ।
ਉਹ ਮਟੀਰੀਅਲ ਜਿਹੜਾ ਇਹਦਾ ਲੱਗਿਆ ਹੋਇਆ, ਉਹਨੂੰ ਅਸੈਸ ਕਰੋਗੇ ਵੀ?
ਮਟੀਰੀਅਲ ਵੀ ਹੋਊਗਾ ਜੀ, ਜੋ ਉੱਥੇ ਸਮਾਨ ਪਿਆ ਹੈਗਾ ਉਹਦੀ ਵੀ ਅਸੈਸਮੈਂਟ ਹੋਊਗੀ ਵੀ ਕੀ ਕਿੰਨੀ ਕੋਸਟ ਦਾ ਕਾਹਦਾ ਕਿਸ, ਜਿਵੇਂ ਫਰਨੀਚਰ ਹੈ ਜਾਂ ਕੋਈ ਹੋਰ ਚੀਜ਼ ਲੱਗੀ ਹੈ, ਕੋਈ ਏਅਰ ਕੰਡੀਸ਼ਨ ਲੱਗਿਆ, ਉਹਦੀ ਕਿੰਨੀ ਕੋਸਟ ਦੇ ਨੇ, ਕਿੱਥੋਂ ਪੇਮੈਂਟ ਹੋਈ ਹੈ, ਸਾਰਾ ਕੁਝ ਚੈੱਕ ਕਰਾਂਗੇ।
Thank you.